ਤੂੰ ਕਿਉਂ ਨਹੀਂ ਵਾਹਿਗੁਰੂ ਦਾ ਨਾਮ ਜਪ ਲੈਂਦਾ? ਇਸ ਸੰਸਾਰ ਦੇ ਉੱਤੇ ਆਇਆ, ਇਹ ਖੇਡ ਸਭ ਸੁਪਨੇ ਦੀ ਵਤ, ਸੁਪਨੇ ਦੀ ਨਿਆਈ ਹੈ ਪਿਆਰਿਆ। ਜਿਵੇਂ ਸੁਪਨਾ ਆਖਰ ਟੁੱਟ ਜਾਂਦਾ ਹੈ ਤੇ ਜਦੋਂ ਜਾਗੀਦਾ ਫਿਰ ਸੁਪਨਾ ਟੁੱਟਣ ਦੇ ਨਾਲ ਸੁਪਨੇ ਦੇ ਸਾਰੇ ਪਦਾਰਥ ਚਲੇ ਜਾਂਦੇ ਆ। ਇਉਂ ਹੀ ਇਹ ਜੱਗ ਸੁਪਨਾ, ਇਉਂ ਗੁਰਬਾਣੀ ਕਹਿੰਦੀ ਹੈ, ਕਹਿੰਦੇ ਇਹਦੇ ਵਿੱਚ ਵੀ ਇਹ ਸੁਪਨੇ ਦੀਆਂ ਚੀਜ਼ਾਂ ਨਾਲ ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਬੇਸਮਝੀ ਹੀ ਹੋ ਸਕਦੀ ਹੈ। ਚੰਗਾ ਹੋਵੇ ਜੇ ਨਾਮ ਜਪ ਲਵੇਂ, ਸੁਪਨੇ ਵਿੱਚ ਵੀ ਨਾਮ ਜਪ, ਜਾਗਦਿਆਂ ਵੀ ਨਾਮ ਜਪ। ਧੰਨ ਹਨ ਉਹ ਗੁਰਮੁਖ ਜਿਹੜੇ ਸੁਪਨੇ ਵਿੱਚ ਵੀ ਪਿਆਰੇ ਦੇ ਦਰਸ਼ਨ ਕਰਦੇ। ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋਏ। ਹੇ ਸੋਹਣੀ ਨੀਂਦ, ਕਿਤੇ ਤੂੰ ਆ ਜਾਵੇਂ, ਕਿਤੇ ਸੁਪਨੇ ਵਿੱਚ ਹੀ ਮੈਨੂੰ ਮੇਰਾ ਪਿਆਰਾ ਮਿਲ ਜਾਵੇ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਏ। ਸੁਪਨਿਆ ਤੂੰ ਸੁਲਤਾਨ ਹੈ, ਵੇ ਉੱਤਮ ਤੇਰੀ ਜਾਤ, ਕਈ ਵਰਿਆਂ ਦੇ ਵਿਛੜੇ ਤੂੰ ਆਣ ਮਿਲਾਏ ਰਾਤ। ਕਬੀਰ ਸੁਪਨੇ ਹੂੰ ਬੁਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਸੁਪਨਾ ਵੀ ਚੰਗਾ ਜੇ ਸੁਪਨੇ ਵਿੱਚ ਵਾਹਿਗੁਰੂ ਪਿਆਰੇ ਦੇ ਦਰਸ਼ਨ ਕੀਤੇ ਜਾਣ, ਉਹਦਾ ਨਾਮ ਜਪਿਆ ਜਾਏ। ਇਹ ਜਗਤ ਸੁਪਨੇ ਦੀ ਨਿਆਈ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕਉ ਜਾਨ। ਇਹ ਗੁਰੂ ਤੇਗ ਬਹਾਦਰ ਜੀ ਕਹਿੰਦੇ, ਹਰ ਨਾਮ ਜਿਨ ਲਏ, ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਉਹੀ ਭਾਗਾਂ ਵਾਲੇ। ਹਰ ਤਜ ਅਨ ਲੱਗੇ ਹਾਂ। ਗੁਰੂ ਅਰਜਨ ਦੇਵ ਜੀ ਕਹਿੰਦੇ, ਪਰ ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਬੰਦਾ ਰੱਬ ਦਾ ਨਾਂ ਛੱਡ ਰਿਹਾ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਲੱਗਿਆ। ਲੱਗਣਾ ਤਾਂ ਚਾਹੀਦਾ ਵਾਹਿਗੁਰੂ ਜੀ ਦੇ ਨਾਮ ਵਾਲੇ ਪਾਸੇ, ਪਰ ਨਾਮ ਨੂੰ ਤੇ ਛੱਡ ਰਿਹਾ। ਹਰ ਤਜ ਅਨ ਲੱਗੇ ਹਾਂ, ਹੋਰ ਪਾਸੇ ਲੱਗਿਆ ਫਿਰਦਾ। ਫਿਰ ਕੀ ਹੋਏਗਾ ਜੀ? ਜਨਮਹਿ ਮਰ ਭੱਗੇ ਹਾਂ। ਕਹਿੰਦੇ ਜਨਮੇਗਾ ਮਰੇਗਾ, ਫਿਰ ਇਹ ਭਾਜੜ ਲੱਗੀ ਰਹੇਗੀ। ਕਦੇ ਵੀ ਉਹ ਇਸ ਐਸੇ ਬੰਦੇ ਨੂੰ ਟਿਕਾਣਾ ਨਹੀਂ ਜਿਹੜਾ ਮਨੁੱਖ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਛੱਡ ਕੇ ਬਾਕੀ ਦੀਆਂ ਚੀਜ਼ਾਂ ਦੇ ਨਾਲ ਮੋਹ ਪਾਈ ਬੈਠਾ ਹੋਵੇ। ਹਰ ਹਰ ਜਨ ਲਹੇ ਹਾਂ, ਜਿਨ੍ਹਾਂ ਨੇ ਵਾਹਿਗੁਰੂ ਵਾਹਿਗੁਰੂ ਜਪਿਆ, ਜਿਨ੍ਹਾਂ ਨੇ ਸਿਮਰਨ ਕੀਤਾ। ਫੇਰ ਜੀ ਕਹਿੰਦੇ ਜੀਵਤ ਸੇ ਰਹੇ ਹਾਂ, ਜਿਉਂਦੇ ਉਹੀ ਹਨ, ਬਾਕੀ ਤਾਂ ਸਭ ਆਤਮਿਕ ਮੌਤੇ ਮਰ ਗਏ ਜਿਹੜੇ ਬੰਦੇ ਨਾਮ ਤੋਂ ਟੁੱਟ ਗਏ। ਜਿਉਂਦੇ ਉਹੀਓ ਨੇ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਜਿਉਂਦੇ ਹਨ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ, ਜਿਉਂਦੇ ਹੀ ਉਹ ਹੈ ਅਸਲ ਜੀਵਨ। ਤੇ ਜਿਹੜੇ ਨਾਮ ਤੋਂ ਟੁੱਟ ਗਏ, ਗੁਰੂ ਜੀ ਕਹਿੰਦੇ ਤਾਂ ਜਿੰਦਾ ਤੁਰੇ ਫਿਰਦੀਆਂ ਲਾਸ਼ਾਂ ਨੇ, ਲਾਸ਼ਾਂ, ਪ੍ਰੇਤ ਨੇ ਇਹ। ਕਲ ਮੈਂ ਪ੍ਰੇਤ ਜਿਨੀ ਨਾਮ ਨਾ ਪਛਾਤਾ। ਇਹ ਪ੍ਰੇਤ ਤੁਰੇ ਫਿਰਦੇ, ਪ੍ਰੇਤਾਂ ਤੋਂ ਭਲੇ ਦੀ ਆਸ ਰੱਖ ਸਕਦਾ ਕੋਈ? ਭੂਤ ਪ੍ਰੇਤ ਕਦੇ ਭਲਾ ਕਰਦੇ ਕਿਸੇ ਦਾ? ਇਹਨਾਂ ਨੇ ਨੁਕਸਾਨ ਹੀ ਕਰਨਾ। ਨਾਮ ਤੋਂ ਟੁੱਟੇ ਹੋਏ ਪ੍ਰੇਤ ਨੇ ਕਦੇ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ, ਪਰਉਪਕਾਰ ਨਹੀਂ, ਕੋਈ ਸੱਚਾਈ ਨਹੀਂ, ਕੋਈ ਮਿਠਾਸ ਨਹੀਂ, ਕੋਈ ਨਿਮਰਤਾ ਨਹੀਂ, ਕੋਈ ਗੁਣ ਨਹੀਂ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਣਾਂ ਵਾਲੀ ਕੋਈ ਗੱਲੇ ਨਹੀਂ, ਔਗਣ ਬੰਨੀ ਫਿਰਦੇ ਪੰਡਾਂ ਸਾਧ ਸੰਗਤ। ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਜੀਵਤ ਸੇ ਰਹੇ ਹਾਂ, ਜਿਉਂਦੇ ਉਹੀ ਦੇਖੇ ਹਨ। ਕੌਣ ਜੀ? ਹਰ ਹਰ ਜਨ ਲਹੇ ਹਾਂ। ਜਿਹੜੇ ਬੰਦੇ ਵਾਹਿਗੁਰੂ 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 ਕਰਦੇ ਹਨ, ਉਹ ਜਿਉਂਦੇ ਹੋ ਗਏ। ਜਪੋ ਵਾਹਿਗੁਰੂ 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 ਵਾਹਿਗੁਰੂ। ਗੁਰੂ ਜੀ ਕਹਿੰਦੇ ਜਿਉਂਦੇ ਨੇ, ਆਕਸੀਜਨ ਹੈ ਇਹ ਨਾਮ। ਗੁਰਮੁਖਾਂ ਲਈ ਨਾਮ ਆਕਸੀਜਨ ਹੈ। ਜਿਵੇਂ ਕਿਸੇ ਦਾ ਸਾਹ ਬੰਦ ਕਰੀਏ ਕਿੰਨਾ ਔਖਾ ਹੁੰਦਾ, ਜੇ ਕਿਸੇ ਗੁਰਮੁਖ ਨੂੰ ਨਾਮ ਤੋਂ ਟੁੱਟ ਜਾਏ ਨਾ, ਤੇ ਉਹਦੇ ਲਈ ਤਾਂ ਬਸ ਮਰਨ ਹੈ। ਮਰਣੰ ਵਿਸਰਨ ਗੋਬਿੰਦ ਹੈ, ਵਾਹਿਗੁਰੂ ਦਾ ਨਾਮ ਭੁੱਲ ਜਾਣਾ ਮੌਤ ਹੈ।